ਹੈਲੋ ਫਰੈਂਡਸ, ਅੱਜ ਫਿਰ ਅਸੀਂ ਚੱਲੇ ਹਾਂ ਘੁੰਮਣ। ਅੱਜ ਅਸੀਂ ਚੱਲੇ ਹਾਂ ਦੁਬਈ ਔਰ ਅੱਜ ਸਾਡਾ ਦਿਨ ਹੈ ਸੈਕਿੰਡ ਡੇ ਔਰ ਅੱਜ ਅਸੀਂ ਬਹੁਤ ਸਾਰੀਆਂ ਜਗ੍ਹਾਵਾਂ ਤੇ ਘੁੰਮਣਾ ਔਰ ਤੁਹਾਨੂੰ ਵੀ ਦਿਖਾਵਾਂਗੇ। ਅੱਜ ਬੁਰਜ ਖਲੀਫਾ ਐਂਡ ਸਮਥਿੰਗ ਹੋਰ ਵੀ ਜਿੰਨੀਆਂ ਵੀ ਦੁਬਈ ਦੇ ਵਿੱਚ ਬਹੁਤ ਖੂਬਸੂਰਤ ਜਗ੍ਹਾਵਾਂ ਵਾ, ਅਸੀਂ ਉੱਥੇ ਘੁੰਮਾਂਗੇ। ਔਰ ਕਾਫੀ ਗਰਮੀ ਆ, ਅਮ ਗਰਮੀ ਤਾਂ ਇੱਥੇ ਆਲਰੇਡੀ ਹੈ ਹੀ ਆ ਨਾ, ਪੈਂਦੀ ਹੀ ਆ। ਸੋ ਅਸੀਂ ਜਾ ਰਹੇ ਹਾਂ ਹੁਣ ਅਜਮਾਨ ਬੱਸ ਸਟੈਂਡ, ਉੱਥੋਂ ਅਸੀਂ ਬੱਸ ਲਵਾਂਗੇ ਦੁਬਈ ਦੇ ਲਈ। ਸੋ ਦੱਸੋ, ਅੱਜ ਦਾ ਐਕਸਪੀਰੀਅੰਸ ਤੁਹਾਡਾ ਸਟਾਰਟ ਹੋਣ ਵਾਲਾ ਹੈ।
ਫਿਲ ਹਾਂਜੀ, ਫਿਲਹਾਲ ਜਾ ਰਹੇ ਹਾਂ, ਗਰਮੀ ਬਹੁਤ ਆ। ਸੋ ਤੇ ਅੱਜ ਡੇ ਟਾਈਮ ਨਿਕਲ ਗਏ, ਅੱਗੇ ਤਾਂ ਅਸੀਂ ਈਵਨਿੰਗ ਨਿਕਲਦੇ ਸੀ।
ਹਾਂ, ਅੱਜ ਅਸੀਂ ਡੇ ਟਾਈਮ ਹੀ ਨਿਕਲ ਗਏ ਹਾਂ, ਸ਼ਾਮ ਨੂੰ ਨਹੀਂ। ਹਾਂ,
ਸੋ ਅੱਜ ਅਸੀਂ ਜਾਣਾ ਸੀ ਦੁਬਈ ਨੂੰ ਵਿਜ਼ਿਟ ਕਰਨਾ ਸੀ, ਤਾਂ ਕਰਕੇ ਸਾਨੂੰ ਅੱਜ ਟਾਈਮ ਨਾਲ ਜਾਣਾ ਪਿਆ। ਤੇ ਬਾਕੀ ਹੁਣ ਅਸੀਂ ਜਾ ਰਹੇ ਹਾਂ ਬੱਸ ਸਟੈਂਡ, ਦੇਖਦੇ ਹਾਂ ਉੱਥੇ ਦਾ ਕੀ ਵਿਊ, ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਸ਼ੇਅਰ ਕਰਾਂਗੇ।
ਤੁਸੀਂ ਘੁੰਮ ਸਕਦੇ ਈਜ਼ੀਲੀ, ਈਜ਼ੀ ਵੇ ਦੇ ਨਾਲ ਬੜਾ ਘੁੰਮ ਸਕਦੇ ਆ। ਸੋ ਬਹੁਤ ਹੀ ਪਿਆਰਾ ਹੈਗਾ। ਤੇ ਬਾਕੀ ਨੈਕਸਟ ਤੁਹਾਨੂੰ ਅੱਗੇ ਦਿਖਾਉਣੇ ਆ। ਅਸੀਂ ਡਬਲ ਡੈਕਰ ਵਾਲੀ ਬੱਸ ਦੇ ਵਿੱਚ ਬੈਠਣ ਲੱਗੇ ਆ। ਹਾਂਜੀ, ਠੀਕ ਠਾਕ ਹੋ?
ਹਾਂਜੀ, ਅੱਜ ਅਸੀਂ ਗਰਮੀ ਦੇ ਵਿੱਚ ਨਿਕਲੇ ਆ ਬਾਹਰ।
ਓਕੇ ਯਾ।
ਆ ਜਾਓ। ਸੋ ਬੱਸ ਦੇ ਵਿੱਚ ਅਸੀਂ ਬੈਠ ਗਏ ਹਾਂ ਤੇ ਅਸੀਂ ਹੁਣ ਜਾ ਰਹੇ ਹਾਂ। ਅਸਲ ਅਸਲ ਦੇ ਵਿੱਚ ਅਸੀਂ ਬੱਸ ਦਾ ਐਕਸਪੀਰੀਅੰਸ ਲੈਣ ਦੇ ਲਈ ਹੀ ਬੱਸ ਦੇ ਵਿੱਚ ਆਏ ਹਾਂ। ਅਦਰਵਾਈਜ਼ ਸਾਡੀ ਪੈਕੇਜ ਵਾਲੀ ਟੈਕਸੀ ਅਵੇਲੇਬਲ ਸੀ, ਬਟ ਅਸੀਂ ਉਹ ਨਹੀਂ ਲਈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰੀਆਂ ਚੀਜ਼ਾਂ ਘੁੰਮ ਕੇ ਆਪ ਦੇਖੀਏ ਤੇ ਆਪਣੇ ਨਾਲ ਦਿਆਂ ਨੂੰ ਵੀ ਦੱਸੀਏ ਕਿ ਕਿਵੇਂ, ਕਿੱਦਾਂ, ਕਿਵੇਂ ਅਸੀਂ ਈਜ਼ੀਲੀ ਪਹੁੰਚ ਸਕਦੇ ਹਾਂ। ਸੋ ਅਸੀਂ ਬੱਸ ਦੇ ਵਿੱਚ ਬੈਠ ਗਏ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਦੁਬਈ, ਤੇ ਦੁਬਈ ਦਾ ਆਊਗਾ ਯੂਨੀਅਨ ਬੱਸ ਸਟਾਪ। ਸੋ ਅਸੀਂ ਹੁਣ ਬੱਸ ਜਿਹੜੀ ਏ, ਇਹ ਡਬਲ ਡੈਕਰ ਆ,
ਹੁਣ ਅਸੀਂ ਉੱਪਰਲੇ ਪੋਰਸ਼ਨ 'ਚ ਆ।
ਇਹ ਉੱਪਰਲੇ ਪੋਰਸ਼ਨ 'ਚ ਆ ਗਏ ਹਾਂ ਤੇ ਇੱਥੋਂ ਵਧੀਆ ਨਜ਼ਾਰਾ ਦਿਖਦਾ ਪੂਰਾ, ਐਂ ਲੱਗਦਾ ਕਿ ਉੱਪਰਲੀ ਛੱਤ ਤੇ ਤੁਰੇ ਫਿਰਦੇ ਹੁੰਦੇ ਜਿੱਦਾਂ, ਤੇ ਬੜਾ ਵਧੀਆ ਨਜ਼ਾਰਾ ਆ ਰਿਹਾ ਦੇਖੋ ਉੱਪਰਲਾ, ਬਹੁਤ ਖੂਬਸੂਰਤ ਵਿਊ ਆ। ਅੱਛਾ ਦੋਸਤੋ, ਜਦੋਂ ਵੀ ਤੁਸੀਂ ਕਿਤੇ ਦੁਬਈ ਆਉਂਦੇ ਆ ਤੇ ਇੱਕ ਗੱਲ ਯਾਦ ਰੱਖਿਓ ਹਮੇਸ਼ਾ, ਪਾਣੀ ਆਪਣਾ ਜ਼ਰੂਰ ਨਾਲ ਰੱਖੋ, ਕਿਉਂਕਿ ਪਾਣੀ ਦੀ ਬਹੁਤ ਦਿੱਕਤ ਹੈ ਇੱਥੇ ਤੇ ਪਾਣੀ ਬਹੁਤ ਮਹਿੰਗਾ ਪੈਂਦਾ। ਇਸ ਕਰਕੇ ਜਦੋਂ ਵੀ ਆਉਣਾ, ਪਾਣੀ ਦੀ ਬੋਤਲ ਆਪਣੇ ਨਾਲ ਰੱਖੋ, ਆਪਣਾ ਬੈਗ ਨਾਲ ਰੱਖੋ ਤੇ ਉਹਦੇ ਵਿੱਚ ਸੌਖਾ ਰਹਿੰਦਾ। ਇੱਥੇ ਬਹੁਤ ਸਾਰੀਆਂ ਚੀਜ਼ਾਂ ਮਹਿੰਗੀਆਂ ਤੇ ਇੱਕ ਰੋਟੀ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਕ ਰੋਟੀ ਜਿਹੜੀ ਆ ਉਹ ਪੰਜ ਦਰਾਮ ਦੀ ਹੈ ਤੇ ਬਹੁਤ ਵੱਡੀ ਆ ਉਹ। ਕੱਲ੍ਹ ਅਸੀਂ ਇੱਕ ਰੋਟੀ ਦੇ ਨਾਲ ਹੀ ਸਾਰੇ ਦੋਨੋਂ ਜਣੇ ਰੱਜ ਗਏ ਤੇ ਬੜਾ ਮਜ਼ਾ ਸੀ। ਤੇ ਬਾਕੀ ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰੀਆਂ ਚੀਜ਼ਾਂ ਨਾਲ ਜਿਹੜੀਆਂ ਜਿਹੜੀਆਂ ਅਸੀਂ ਦੇਖੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਫਿਲਹਾਲ ਹੁਣ ਅਸੀਂ ਜਾ ਰਹੇ ਹਾਂ ਡਬਲ ਡੈਕਰ ਜਿਹੜੀ ਬੱਸ ਆ ਉਹਦੇ ਵਿੱਚ। ਪਹਿਲਾਂ ਅਸੀਂ ਨੀਚੇ ਬੈਠੇ ਸੀ, ਤੁਸੀਂ ਨੀਚੇ ਦਾ ਵਿਊ ਦੇਖਿਆ, ਇਹ ਹੁਣ ਉੱਪਰਲਾ ਹੈ ਛੱਤ ਦਾ ਵਿਊ। ਇਹ ਦੇਖ ਲਓ ਤੁਸੀਂ, ਬੜੀ ਬੱਸ ਵੀ ਬਹੁਤ ਘੈਂਟ ਆ। ਦੇਖੋ, ਐਂ ਲੱਗਦਾ ਨਾ ਜਿੱਦਾਂ ਕਿਸੇ ਕੰਮ ਕਿਸੇ ਕੋਠੇ ਦੀ ਛੱਤ ਤੋਂ ਦੇਖ ਰਹੇ ਹੁੰਦੇ ਆਪਾਂ, ਕਿਸੇ ਬਿਲਡਿੰਗ ਤੋਂ ਦੇਖ ਰਹੇ ਹਾਂ। ਤੇ ਹਾਂਜੀ,
ਬਹੁਤ ਵਧੀਆ ਵਿਊ ਲੱਗਦਾ ਔਰ ਡਬਲ ਡੈਕਰ 'ਚ ਬੈਠੇ ਆ, ਸੋ ਬੜਾ ਮਜ਼ਾ ਆ ਰਿਹਾ ਹੈ।
ਮਜ਼ਾ ਆ ਰਿਹਾ ਨਾ ਥੱਲੇ ਦੇਖ ਕੇ, ਕਿੰਨੇ ਵਧੀਆ ਹਨਾ ਗੱਡੀਆਂ ਇੰਨੀਆਂ।
ਹਾਂ, ਬਹੁਤ ਸੋਹਣਾ ਸੋਹਣਾ ਵਿਊ ਆ ਦੇਖਣ ਨੂੰ ਮਿਲਦਾ, ਮਤਲਬ ਇੱਧਰ ਦੇਖੋ ਜਾਂ ਉੱਧਰ ਦੇਖੋ, ਹਰ ਪਾਸੇ ਖੂਬਸੂਰਤੀ।
ਇੱਕ ਗੱਲ ਆ, ਬਸ ਗਰਮੀ ਹੈਗੀ ਆ, ਜੇ ਆਪਾਂ ਗੱਲ ਨੂੰ ਨਹੀਂ ਕਰ ਸਕਦੇ, ਗਰਮੀ ਹੈਗੀ ਆ, ਬਟ ਇੱਥੇ ਸਾਰਾ ਕੁਝ ਏਸੀ ਆ, ਕਾਰ, ਬੱਸ, ਸਾਰਾ ਕੁਝ ਏਸੀ ਆ।
ਹਾਂ।
ਹੁਣ ਸਾਨੂੰ ਇਦਾਂ ਲੱਗਦਾ ਕਿ ਅੰਦਰ ਵੀ ਅੰਦਰ ਪੂਰੀ ਕੂਲਿੰਗ ਆ, ਪੂਰੀ ਚਿੱਲ, ਤੇ ਬਾਹਰ ਜਿਹੜਾ ਵੇਖਣ ਦਾ ਮਜ਼ਾ, ਜਦੋਂ ਅੰਦਰੋਂ ਚਿੱਲ ਹੈ ਨਾ ਸਾਰਾ ਕੁਝ, ਤੇ ਬਾਹਰ ਵੇਖਣ ਦਾ ਮਜ਼ਾ ਹੋਰ ਵੀ ਜ਼ਿਆਦਾ ਖੂਬਸੂਰਤ ਆਉਂਦਾ ਹਨਾ। ਤਾਂ ਇੱਥੇ ਦੇਖੋ।
ਨੂੰ ਆ ਤੁਹਾਨੂੰ ਬੈਕ ਤੇ ਵਿਊ ਦਿਖਾਉਂਦੇ ਆ। ਇਸ ਟਾਈਮ ਬੱਸ ਖੜੀ ਆ।
ਹੁਣ ਅਸੀਂ ਬੈਠ ਗਏ ਹਾਂ ਅੱਗੇ ਤੇ ਇੱਥੋਂ ਤੁਹਾਨੂੰ ਪੂਰਾ ਖੂਬਸੂਰਤ ਨਜ਼ਾਰਾ ਪੂਰਾ ਨਜ਼ਰ ਆਏਗਾ। ਸੋ ਅਗਲੇ ਦੇ ਸ਼ਾਟ ਅਸੀਂ ਸਾਰੇ ਤੁਹਾਨੂੰ ਟਾਈਮ ਲੈਪਸ ਦਿਖਾਵਾਂਗੇ, ਕਿਉਂਕਿ ਇਹਦੇ ਨਾਲ ਕੈਮਰੇ ਦੀ ਸਪੇਸ ਜਿਹੜੀ ਆ ਉਹ ਬਹੁਤ ਘੱਟ ਭਰ ਜਾਂਦੀ ਆ। ਇਸ ਕਰਕੇ ਹੁਣ ਅਗਲਾ ਜਿਹੜਾ ਸ਼ਾਟ ਹੋਊਗਾ ਸਾਡਾ ਟਾਈਮ ਲੈਪਸ ਦੇ ਵਿੱਚ ਦੇਖੋ।
ਅਸੀਂ ਪਹੁੰਚ ਚੁੱਕੇ ਹਾਂ ਦੁਬਈ ਦਾ ਬੱਸ ਸਟੈਂਡ ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਹਦਾ ਵਿਊ। ਬੈਕ ਕਰੋ ਕੈਮਰਾ ਤੇ ਸਾਰਾ ਵਿਊ ਦਿਖਾਉਂਦੇ ਹਾਂ ਇਹਨਾਂ ਨੂੰ।
ਦੁਬਈ ਦਾ ਵਿਊ ਦੇਖੋ ਬੱਸ ਸਟੈਂਡ ਦਾ, ਬਹੁਤ ਪਿਆਰਾ ਏ ਤੇ ਬੱਸਾਂ ਬਹੁਤ ਸੌਖਾ ਹੈ। ਤੁਸੀਂ ਮੰਨ ਲਓ ਕਿਤੇ ਵੀ ਆ, ਚਾਹੇ ਜਮਾਨ ਚ ਆ, ਚਾਹੇ ਅਜਮਾਨ ਚ ਆ, ਜਮੀਰ ਚ ਆ, ਕਿਤੇ ਵੀ ਆ, ਉੱਥੋਂ ਤੁਸੀਂ ਸਿੱਧੀ ਬੱਸ ਲੈਣੀ ਆ ਤੇ ਬੱਸ ਲੈ ਕੇ ਫਿਰ ਤੁਸੀਂ ਪਹੁੰਚ ਸਕਦੇ ਹੋ ਦੁਬਈ। ਤੇ ਇਹ ਇਹ ਬੜਾ ਵਧੀਆ ਐਕਸਪੀਰੀਅੰਸ ਆ ਦੁਬਈ ਦੀ ਬੱਸ ਦੇ ਵਿੱਚ, ਬਹੁਤ ਵਧੀਆ ਸਫ਼ਰ ਆ, ਪਤਾ ਹੀ ਨਹੀਂ ਲੱਗਦਾ ਬੰਦਾ ਕਦੋਂ ਪਹੁੰਚ ਜਾਂਦਾ। ਤੇ ਬੱਸਾਂ ਵੀ ਬੜੀਆਂ ਪਿਆਰੀਆਂ, ਡਬਲ ਡੱਕਰ ਬੱਸਾਂ ਤੇ ਬਹੁਤ ਵਧੀਆ ਵਿਊ ਹੈਗਾ। ਤੇ ਹੁਣ ਅਸੀਂ ਜਾ ਰਹੇ ਹਾਂ ਮੈਟਰੋ ਦੇ ਵਿੱਚ, ਕਿਉਂਕਿ ਅਸੀਂ ਘੁੰਮਣਾ, ਅਸੀਂ ਦੇਖਣਾ ਮੈਟਰੋ ਦਾ ਸਫ਼ਰ ਕਿੱਦਾਂ ਦਾ ਹੈ। ਤੇ ਹੁਣ ਅਸੀਂ ਤੁਹਾਨੂੰ ਅਗਲਾ ਜਿਹੜਾ ਵਿਊ ਆ ਦਿਖਾਵਾਂਗੇ ਮੈਟਰੋ ਦੇ ਵਿੱਚ, ਤੇ ਤਦ ਤੱਕ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਹਾਂਜੀ,
ਬਾਏ ਬਾਏ, ਮਿਲਾਂਗੇ ਫਿਰ ਅਗਲੇ ਵਿਊ ਤੇ।
ਓਕੇ ਜੀ, ਓਕੇ ਜੀ।
ਅਸੀਂ ਪਹੁੰਚ ਚੁੱਕੇ ਹਾਂ ਮੈਟਰੋ ਸਟੇਸ਼ਨ ਦੇ ਅੰਦਰ ਲੈਣ ਦੇ ਲਈ ਟ੍ਰੇਨ।
ਇਹ ਹੈਗਾ ਦੁਬਈ ਦਾ ਮੈਟਰੋ ਸਟੇਸ਼ਨ।
ਮੈਟਰੋ ਸਟੇਸ਼ਨ ਹਰ ਇੱਕ ਐਕਸਪੀਰੀਅੰਸ ਕਰਨਾ ਚਾਹੀਦਾ।
System. Wow, what's a beautiful location.
Yes.
So finally ਅਸੀਂ ਜਾ ਰਹੇ ਹਾਂ ਪਲੇਟਫਾਰਮ ਨੰਬਰ ਦੋ ਤੇ ਮੈਟਰੋ ਦਾ। ਸੋ ਮੈਟਰੋ ਦਾ ਦਿਖਾਉਣੇ ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਆ ਸਫ਼ਰ ਦਾ।
لهذا القطار هي
ਸੋ
ਮਾਲ ਆਫ ਦਾ
إكسبو ألفين وعشرين.
ਅਸੀਂ ਹੈਗੇ ਆ ਮੈਟਰੋ ਦੇ ਵਿੱਚ।
المحطة القادمة هي.
ਮੈਟਰੋ ਦਾ ਬਹੁਤ ਪਿਆਰਾ ਵਿਊ ਆ।
برجمان، وهي محطة انتقالية. Expo twenty twenty. The next station is Burjuman. This is in
ਸੋ ਆ ਹੈਗੀ ਹੈ ਸਾਡੇ ਪਿੱਛੇ ਖੜੀ ਮੈਟਰੋ ਤੇ ਆ ਮੈਟਰੋ ਦਾ ਸਟੇਸ਼ਨ। ਅਸੀਂ ਪਹੁੰਚ ਗਏ ਆ
Mall of Emirates station,
mall of Emirates station ਤੇ ਪਹੁੰਚ ਗਏ ਆ। ਸੋ ਹੁਣ ਚੱਲੇ,
metro station.
ਦੇਖਿਓ ਕਿੱਦਾਂ ਸਪੀਡ 'ਚ ਜਾਂਦੀ। ਡੋਰ ਬੰਦ ਹੋ ਗਿਆ। ਹੁਣ ਦੇਖਿਓ ਕਿੰਨੀ ਸਪੀਡ 'ਚ ਨਿਕਲਦੀ। ਚਲ ਹੋ ਜਾ ਸ਼ੁਰੂ। ਦੇਖੋ ਕਿੰਨੀ ਸਪੀਡ 'ਚ ਗਏ। ਹਾਂ, ਇਹਦੇ ਪਿੱਛੇ ਹੈਗਾ ਆ। ਹੁਣ ਅਸੀਂ ਪਹੁੰਚ ਗਏ ਆ ਮਾਲ ਆਫ ਐਮੀਰੇਟਸ। ਅਸੀਂ ਜਾ ਰਹੇ ਹਾਂ ਬਾਹਰ ਤੇ ਬਾਹਰ ਅਸੀਂ ਹੁਣ ਚੱਲੇ ਆ ਮਾਲ ਐਮੀਰੇਟਸ ਦੇ ਵਿੱਚ ਤੇ ਦਿਖਾਵਾਂਗੇ ਤੁਹਾਨੂੰ ਉੱਥੋਂ ਦਾ ਵਿਊ ਤੇ ਬਹੁਤ ਵਧੀਆ। ਤੇ ਹੁਣ ਬਹੁਤ ਘੈਂਟ ਲੋਕੇਸ਼ਨ, ਜ਼ਬਰਦਸਤ। ਆ ਗਏ ਆ ਬਾਹਰ ਮਾਲ ਆਫ
Emirates.
Mall of Emirates ਦੇ ਵਿੱਚ ਅਸੀਂ ਹੁਣ ਚੱਲੇ ਆ।
ਆਲੇ ਦੁਆਲੇ ਦਾ ਕਾਫੀ ਬਹੁਤ ਚੰਗਾ ਵਿਊ ਆ, ਬਹੁਤ ਵਧੀਆ ਵਿਊ ਆ, ਹਵਾ ਸਹੀ ਚੱਲ
ਉਹਦੀ ਹਾਂ, ਤੇ ਹੁਣ ਅਸੀਂ ਦਿਖਾਵਾਂਗੇ ਤੁਹਾਨੂੰ ਉਹਦਾ। ਇੱਧਰ ਬੀਚ ਵੀ ਹੈਗੀ ਹੈ ਬਹੁਤ ਪਿਆਰੀ, ਬਹੁਤ ਪਿਆਰੀ ਬੀਚ ਹੈ ਇੱਥੇ ਵੀ ਤੇ ਬਹੁਤ ਪਿਆਰਾ ਵਿਊ ਹੈ ਇੱਥੋਂ ਦਾ।
ਇੱਧਰ ਵੀ
ਦੇਖੋ, ਬਹੁਤ ਘੈਂਟ ਆ ਪਿੱਛੇ ਵੀ। ਤੇ ਹੁਣ ਆਪਾਂ ਚੱਲੇ ਆ, ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਦ੍ਰਿਸ਼
ਤੇ ਇਦਾਂ ਵਾਲੀ
ਆ। ਪਿੱਛੋਂ ਦੀ ਦੇਖੋ, ਇਹ ਪਿੱਛੇ ਸਾਡੇ ਹੈਗਾ ਆ ਮਾਲ ਆਫ Emirate.
ਮਾਲ ਆਫ the. ਅਸੀਂ ਜਾ ਰਹੇ ਹਾਂ ਮਾਲ ਆਫ ਦਾ ਐਮੀਰੇਟਸ। ਹੁਣ ਕਰ ਰਹੇ ਹਾਂ ਅਸੀਂ ਐਂਟਰ। ਬਹੁਤ ਹੀ ਖੂਬਸੂਰਤ ਆ। ਅਸੀਂ ਚੱਲੇ ਹਾਂ ਅੰਦਰ, ਦਿਖਾਉਂਦੇ ਤੁਹਾਨੂੰ ਅੰਦਰ ਦਾ ਵਿਊ।
ਮਾਲ ਆਫ ਐਮੀਰੇਟਸ ਅੰਦਰ ਦਾ ਬਹੁਤ ਘੈਂਟ ਵਿਊ ਆ, ਬਹੁਤ ਹੀ ਜ਼ਬਰਦਸਤ ਜਿਹਨੂੰ ਕਹਿ ਸਕਦੇ ਆ। ਪਰ ਇੱਥੇ ਕਿ ਸਿਰਫ ਵੇਖ ਹੀ ਸਕਦੇ ਆ, ਚੀਜ਼ਾਂ ਨੂੰ ਹੱਥ ਨਹੀਂ ਲਾ ਸਕਦੇ। ਬਹੁਤ ਜ਼ਿਆਦੀਆਂ ਮਹਿੰਗੀਆਂ, ਬਹੁਤ ਜ਼ਿਆਦੀਆਂ ਮਹਿੰਗੀਆਂ ਚੀਜ਼ਾਂ, ਬਹੁਤ ਜ਼ਿਆਦੀਆਂ ਐਕਸਪੈਂਸਿਵ ਆ।
ਬਹੁਤ ਐਕਸਪੈਂਸਿਵ ਆ।
ਦੇਖੋ ਵੱਖ-ਵੱਖ, ਜ਼ਿਆਦਾਤਰ ਇੱਥੇ ਗੋਰੇ ਮਿਲਣਗੇ ਤੁਹਾਨੂੰ, ਅੰਗਰੇਜ਼। Wow, it's beautiful location. Wow, so beautiful location. ਹਾਂਜੀ, ਕਿੱਦਾਂ?
ਬਹੁਤ ਵਧੀਆ ਲੱਗ ਰਿਹਾ।
ਸੋ ਤਕਰੀਬਨ ਤਕਰੀਬਨ ਇੱਥੇ ਸਾਰੇ ਲੋਕ ਆਉਂਦੇ ਆ ਵਿਜ਼ਿਟ ਕਰਨ ਤੇ ਲੋਕੇਸ਼ਨ ਬਹੁਤ ਘੈਂਟ ਆ। ਸੋ ਮਾਲ ਆਫ ਐਮੀਰੇਟਸ।
ਆ ਚੀਜ਼ਾਂ
ਸੋ ਅਸੀਂ ਐਮੀਰੇਟ ਮਾਲ ਤੋਂ ਬਾਹਰ ਆ ਗਏ ਆ। ਹੁਣ ਅਸੀਂ ਚੱਲੇ ਆ ਜਮੈਰਾ ਬੀਚ ਤੇ ਅਸੀਂ ਆ ਵੇਟ ਕਰ ਰਹੇ ਹਾਂ ਆਪਣੇ ਗੱਡੀ ਦੀ। ਤੇ ਹੁਣ ਅਸੀਂ ਬੈਠੇ ਟ੍ਰੈਮ ਦੇ ਵਿੱਚ। ਸੋ ਇਹ ਬਿਲਕੁਲ ਰੋਡ ਤੇ ਜਾ ਰਿਹਾ, ਦੇਖੋ।
ਅੱਜ ਤੁਹਾਨੂੰ ਬਾਹਰ ਦਾ
ਯੈਸ, ਸੋ ਦੇਖ ਸਕਦੇ ਆ, ਇਹ ਅਜਮੇਰਾ ਬੀਚ ਰੈਜ਼ੀਡੈਂਸ ਟੂ ਦਾ ਬਾਹਰਲਾ ਵਿਊ ਆ। ਸੋ ਬਹੁਤ ਪਿਆਰਾ ਤੇ ਬਿਲਡਿੰਗ ਹੀ ਬਿਲਡਿੰਗ ਆ ਗਈਆਂ ਉੱਚੀਆਂ। ਇਹ ਹੈਗੀ ਜੁਮੈਰਾ ਬੀਚ ਤੇ ਐਂਟਰੀ ਕਰ ਲਈ ਅਸੀਂ ਇਹਦੇ ਅੰਦਰ। ਸੋ ਬਹੁਤ ਹੀ ਪਿਆਰਾ ਲੋਕੇਸ਼ਨ, ਬਹੁਤ ਹੀ ਬਿਊਟੀਫੁਲ ਵਿਊ ਆ ਖੁੱਲਾ। ਸੋ ਕਿੱਦਾਂ ਦਾ ਲੱਗ ਰਿਹਾ ਅੱਖਾਂ ਨੂੰ?
ਬਹੁਤ ਵਧੀਆ,
ਕਿੰਨਾ ਹਨਾ ਪੀਸਫੁਲ ਜਿਹਾ Location.
elegant.
Yes,
So finally ਅਸੀਂ ਪਹੁੰਚ ਚੁੱਕੇ ਹਾਂ ਜੁਮੇਰਾ ਬੀਚ ਤੇ।
ਸੋ ਜੁਮੇਰਾ ਬੀਚ ਤੇ
ਬਹੁਤ ਖੂਬਸੂਰਤ ਵਿਊ ਆ।
ਵਾਓ, ਬਹੁਤ ਹੀ ਬਿਊਟੀਫੁਲ ਵਿਊ ਆ। ਸੋ ਅਸੀਂ ਦਿਖਾਉਣੇ ਆ ਤੁਹਾਨੂੰ ਵਿਊ ਅੱਖਾਂ ਨੂੰ। ਓਏ ਹੋਏ, my God, it's beautiful, wow.
ਪਿਆਰਾ ਲੱਗਦਾ ਪਿਆ ਨਾ।
ਸੋ ਦਿਖਾ ਦਈਏ ਸਾਰਿਆਂ ਨੂੰ ਕਿ ਥੋੜਾ ਸਸਪੈਂਸ ਰੱਖੀਏ?
ਯੈਸ। ਨਹੀਂ, ਦਿਖਾ ਦਿਓ।
ਸੋ ਤੁਸੀਂ ਦੇਖਣਾ ਚਾਹੁੰਦੇ ਆ ਤੇ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ
ਕਾਫੀ ਐਕਟੀਵਿਟੀਜ਼ ਆ ਵੀ।
ਹਾਂਜੀ, ਸੋ ਦੇਖੋ, ਫਾਈਨਲੀ ਟੈ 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 ਟਿਸ਼ਕੂ ਬੀਚ ਦਾ ਵਿਊ।
Yeah, finally, first time.
finally ਪਹੁੰਚ ਗਏ ਅਸੀਂ ਯਾ।
Yeah.
ਤੇ ਬਹੁਤ ਵਧੀਆ ਵਿਊ ਲੱਗ ਰਿਹਾ, ਬਹੁਤ ਹੀ ਬਿਊਟੀਫੁਲ ਵਿਊ ਆ, ਬਹੁਤ ਹੀ ਪਿਆਰਾ ਦ੍ਰਿਸ਼, ਬਹੁਤ ਹੀ ਜ਼ਿਆਦਾ ਪਿਆਰਾ ਦ੍ਰਿਸ਼। ਹਮ? ਹਾਂ, ਯਾ ਯਾ ਸੋ ਸੋ ਬੀਚ ਦਾ ਵਿਊ ਬਹੁਤ ਹੀ ਪਿਆਰਾ। ਯੈਸ, ਆਜੋ ਕੋ ਕਮ। ਸੋ ਗਾਇਸ, ਬਹੁਤ ਹੀ ਪਿਆਰਾ ਇੱਥੇ ਦਾ ਵਿਊ ਹੈਗਾ।
Back.
ਚ ਮਿਲਦੇ ਹਾਂ। Okay, bye, God bless you.